ਤੁਹਾਡੇ ਨਾਲ ਨਿਮਰਤਾ ਸਹਿਤ ਕਹਿਣਾ ਹੈ ਕਿ ਜੇ ਤਾਂ ਚੋਰਾਂ ਨੂੰ ਗ੍ਰਿਫਤਾਰ ਕਰ ਸਕਦੇ ਹੋ ਤਾਂ ਕਰੋ, ਨਹੀਂ ਅਸੀਂ ਆਉਣ ਵਾਲੇ 5-7 ਦਿਨਾਂ ਵਿੱਚ ਸਾਰੇ ਜਥੇਬੰਦੀਆਂ ਰਾਏ ਕਰਕੇ ਉਰੇ ਰੋਸ ਪ੍ਰਦਰਸ਼ਨ ਅਸੀਂ ਕਰਨ ਲਈ ਮਜਬੂਰ ਹੋ ਗਏ ਹਾਂ, ਕਿਉਂਕਿ ਸਾਡੀ ਇਹ ਜ਼ਰੂਰਤ ਨਹੀਂ ਹੈ, ਸਾਡੀ ਮਜਬੂਰੀ ਹੈ ਅੱਜ ਦੇ ਟਾਈਮ ਸਾਹਿਬ ਧੂਰੀ ਦੇ ਲਈ, ਕਿਉਂਕਿ ਧੂਰੀ ਜਿਹੜਾ ਇਹ ਚੀਜ਼ਾਂ ਅਸੀਂ ਕਦੇ ਸੁਣੀਆਂ ਨਹੀਂ ਸੀਗੀਆਂ। ਅਸੀਂ ਸੀਐਮ ਦਾ ਵਿਰੋਧ ਕਰੀਏ, ਜਿੱਦਾਂ ਮਰਜ਼ੀ ਕਰੀਏ, ਕਿਉਂਕਿ ਸਾਨੂੰ ਆਪਦੀ ਸੇਫਟੀ ਚਾਹੀਦੀ ਹੈ ਲੋਕਾਂ ਦੀ, ਤਾਂ ਕਿ ਲੋਕ ਸੁਰੱਖਿਅਤ ਆਪਣੇ ਘਰੇ ਰਹਿ ਸਕਣ। ਕਿਉਂਕਿ ਅੱਗੇ 5-6 ਪੀਸੀਆਰ ਵਾਲੇ ਮੋਟਰਸਾਈਕਲ ਫਿਰਦੇ ਸੀ ਪ੍ਰਧਾਨ ਜੀ, ਹੁਣ ਇੱਕ ਮੋਟਰਸਾਈਕਲ ਹੈ। ਉਹ ਮੋਟਰਸਾਈਕਲ ਕਿਵੇਂ 1 ਲੱਖ ਆਬਾਦੀ ਵਾਲੇ ਸ਼ਹਿਰ ਨੂੰ ਕਵਰ ਕਰੇਗਾ ਜੀ? ਇਹ ਤੁਹਾਡੇ ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਤੁਹਾਡੀ ਗੱਲ ਮੈਂ ਸਾਰੀ ਸੁਣ ਲਈ ਤੇ ਵੈਸੇ ਵੀ ਮੇਰੇ ਸਾਰੀ ਗੱਲਾਂ ਧਿਆਨ 'ਚ ਆ ਗਈਆਂ। ਜਦੋਂ ਦਾ ਇੱਥੇ ਪੋਸਟਿੰਗ ਮੇਰੀ ਹੋਈ ਹੈ, ਤਕਰੀਬਨ 10 ਦਿਨ ਮੈਨੂੰ ਇੱਥੇ ਪੋਸਟਿੰਗ ਹੋਈ ਨੂੰ ਹੋਏ ਨੇ ਤੇ ਕਾਫੀ ਜਥੇਬੰਦੀਆਂ ਆ ਕੇ ਮੈਨੂੰ ਮਿਲ ਵੀ ਗਏ ਨੇ, ਮੈਨੂੰ welcome ਵੀ ਕਰਕੇ ਗਈਆਂ ਨੇ ਤੇ ਨਾਲ ਹੀ ਆਪਣਾ ਰੋਸ ਵੀ ਜ਼ਾਹਿਰ ਕਰਕੇ ਗਈਆਂ ਨੇ। ਪਰ ਉਹਨੂੰ ਟਾਈਮ ਤੇ ਲੱਗੂਗਾ, ਪਰ ਅਸੀਂ ਉਹਨੂੰ ਕਰੈਕ ਜ਼ਰੂਰ ਕਰਾਂਗੇ। ਕੱਲ੍ਹ ਵੀ ਅਸੀਂ ਤਿੰਨ ਚਾਰ ਚੋਰ ਫੜੇ ਨੇ, ਉਹ ਮੋਟਰਸਾਈਕਲ ਰਿਕਵਰ ਕੀਤੇ ਨੇ, ਮੋਬਾਈਲ ਰਿਕਵਰ ਕੀਤੇ ਨੇ। ਜਿਹੜੇ ਹਸਪੀਟਲ ਦੇ ਵਿੱਚ ਚੋਰੀ ਕੋਈ ਹੋਈ ਹੈ, ਉਹ ਵੀ ਚੋਰ ਫੜ ਕੇ ਅਸੀਂ ਰੱਖਿਆ ਹੋਇਆ ਅੰਦਰ। ਇੱਕ ਕੋਈ ਕਰਿਆਨੇ ਸ਼ਾਪ ਦੇ ਵਿੱਚ ਚੋਰੀ ਹੋਈ ਸੀ, ਉਹ ਵੀ ਅਸੀਂ ਫੜ ਕੇ ਅੰਦਰ ਦਿੱਤਾ ਹੋਇਆ ਹੈਗਾ, ਠੀਕ ਹੈ। ਸੋ ਇਸ ਕਰਕੇ ਅਸੀਂ ਜਿੰਨੇ ਵੀ ਹੈਗੇ ਆ, ਆਪਣੇ ਤੋਂ ਡਬਲ ਬੰਦੇ ਇਸ ਤਰ੍ਹਾਂ ਅਸੀਂ ਕੰਮ ਕਰ ਰਹੇ ਹੈਗੇ, ਠੀਕ ਹੈ। ਇਹ ਗੱਲ ਜਿਹੜੀ ਗੱਲ ਤੁਹਾਨੂੰ ਵੀ ਆਪਣੇ ਆਪ ਹੀ ਤੋਂ ਦੱਸ ਰਹੇ ਫੋਰਸ ਦੀ ਵਾਕਈ ਹੀ। ਬਾਕੀ ਜਿਹੜਾ ਤੁਹਾਡਾ ਕੋਈ ਹੋਰ ਤੁਹਾਡਾ ਕੋਈ ਗਿਲਾ ਸ਼ਿਕਵਾ ਹੋਊਗਾ, ਮੈਨੂੰ ਤੁਸੀਂ ਜਦੋਂ ਮਰਜ਼ੀ, ਐਨੀ ਟਾਈਮ ਤੁਸੀਂ ਮੈਨੂੰ, ਦਿਨ ਹੋਵੇ ਰਾਤ ਹੋਵੇ, ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ। ਜਿੰਨੇ ਵੀ ਅਸੀਂ ਹੈਗੇ ਆ, ਅਸੀਂ ਹਰ ਟਾਈਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਮੀਡੀਆ ਖੜਾ, ਮੈਂ ਮੀਡੀਆ ਦੇ ਇਹਦੇ ਨਾਲ ਮੈਂ ਕਹਿਣਾ ਚਾਹੁੰਦਾ, ਮੀਡੀਆ ਦੇ ਆਪਣੀ ਇਹਦੇ ਜਰੀਏ ਮੈਂ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਪ੍ਰਵਾਸੀ ਕੋਈ ਆਪਣੇ ਘਰੇ ਰੈਂਟ ਤੇ ਕੋਈ ਕਿਸੇ ਬੰਦੇ ਨੂੰ ਬਿਠਾਉਂਦਾ ਹੈ ਪ੍ਰਵਾਸੀ ਨੂੰ, ਉਹਦੀ ਆਇਡੈਂਟੀਫਿਕੇਸ਼ਨ ਥਾਣੇ ਤੋਂ ਜ਼ਰੂਰ ਕਰਾਈ ਜਾਵੇ। ਉਹ ਸਾਡੇ ਕੋਲ ਆ ਕੇ ਸਾਨੂੰ ਦੇ ਕੇ ਜਾਣ ਵੀ ਆਹ ਸਾਡਾ ਪ੍ਰਵਾਸੀ ਬੰਦਾ ਜਾਂ ਇੱਥੇ ਸਾਡੇ ਕਿਰਾਏ ਤੇ ਰਹਿਣ ਲੱਗਿਆ। ਅਸੀਂ ਉਹਦੇ ਸੰਬੰਧਿਤ ਥਾਣੇ ਨੂੰ ਲਿਖ ਕੇ ਭੇਜਾਂਗੇ, ਉਹਦਾ ਕਰੈਕਟਰ ਪੂਰਾ ਵੈਰੀਫਾਈ ਕਰਾਂਗੇ, ਤਾਂ ਕਿ ਇਹ ਨਾ ਹੋਵੇ ਵੀ ਉਹ ਯੂਪੀ ਬਿਹਾਰ ਦਾ ਬੰਦਾ ਉੱਥੋਂ ਕ੍ਰਿਮੀਨਲ ਬੰਦਾ ਇੱਥੇ ਆ ਕੇ ਬਹਿ ਜਾਏ ਆਪਣੇ ਸ਼ਹਿਰ ਵਿੱਚ, ਉਹਨੇ ਇੱਥੇ ਆ ਕੇ ਕ੍ਰਾਈਮ ਹੀ ਕਰਨਾ ਹੈ, ਠੀਕ ਹੈ।
ਦੇਖੋ, ਅੱਜ ਸ਼ਹਿਰ ਦੇ ਵਿੱਚ ਤਮਾਮ ਸਾਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਵਪਾਰ ਮੰਡਲ ਦੇ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਅੱਜ ਉਰੇ ਪਹੁੰਚੇ ਹੈ, ਕਿਉਂਕਿ ਪਿਛਲੇ 10-15 ਦਿਨਾਂ ਵਿੱਚ ਜੋ ਧੂਰੀ ਦੇ ਹਾਲਾਤ ਬਣੇ ਹੈ, ਉਹ ਬੜੇ ਬਦਨਸੀਬ ਹਾਲਾਤ ਹੈ। ਜਿਵੇਂ ਹਰ ਘਰ ਦੇ ਵਿੱਚ ਚੋਰੀ ਹੋ ਰਹੀ ਹੈ, ਜਿਵੇਂ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਸ ਸੰਬੰਧ ਵਿੱਚ ਅਸੀਂ ਮਾਨਯੋਗ ਐਸਐਚਓ ਸਿਟੀ ਜਸਵੀਰ ਸਿੰਘ ਕੋਲੇ ਆਏ ਸੀ। ਉਹਨਾਂ ਨੂੰ ਅਸੀਂ ਦੱਸਿਆ ਵੀ ਯਾਰ ਇਹ ਕਿਵੇਂ ਚੋਰੀਆਂ ਹੋ ਰਹੀਆਂ ਨੇ, ਅਗਰ ਤੁਸੀਂ ਇਸ ਚੀਜ਼ ਨੂੰ ਨੱਥ ਨਹੀਂ ਪਾਈ ਆਉਣ ਵਾਲੇ ਹਫਤੇ ਵਿੱਚ, ਤਾਂ ਸਾਡੇ ਸਾਰੇ ਸ਼ਹਿਰ ਵੱਲੋਂ, ਤਮਾਮ ਸਾਰੀ ਜਥੇਬੰਦੀਆਂ ਵੱਲੋਂ ਅਸੀਂ ਥਾਣੇ ਦਾ ਘਿਰਾਓ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ। ਉਹਨਾਂ ਨੂੰ ਅਸੀਂ 7 ਦਿਨ ਦਾ ਅਲਟੀਮੇਟਮ ਦਿੱਤਾ ਹੈ ਕਿ ਅਗਰ ਹਫਤੇ ਵਿੱਚ ਉਹ ਜਿਹੜੇ ਚੋਰਾਂ ਨੇ ਚੋਰੀਆਂ ਕੀਤੀਆਂ ਨੇ, ਅਗਰ ਉਹਨਾਂ ਨੂੰ ਫੜ ਕੇ ਨਹੀਂ ਉਹ ਅੰਦਰ ਕਰਦੇ, ਤਾਂ ਆਉਣ ਵਾਲੇ ਹਫਤੇ ਵਿੱਚ ਅਸੀਂ ਥਾਣੇ ਦਾ ਘਿਰਾਓ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੀ ਸਮੁੱਚੇ ਵਪਾਰ ਮੰਡਲ ਦੀ ਜਥੇਬੰਦੀਆਂ, ਧਾਰਮਿਕ, ਰਾਜਨੀਤਿਕ ਪਾਰਟੀ ਦੇ ਵੱਖ-ਵੱਖ ਦੇ ਅੱਜ ਰੋਸ ਸਵਰੂਪ ਅਸੀਂ ਉਰੇ ਇਕੱਠੇ ਹੋਏ ਹਾਂ।
ਕੋਈ ਸਾਡਾ ਮਕਸਦ ਇਹ ਨਹੀਂ ਵੀ ਅਸੀਂ ਕਿਸੇ ਚੀਜ਼ ਦੀ ਵਿਰੋਧਤਾ ਕਰਨੀ ਹੈ, ਲੇਕਿਨ ਜਦੋਂ ਕੋਈ ਚੀਜ਼ ਪਾਣੀ ਪੁਲਾਂ ਦੇ ਉੱਪਰ ਦੀ ਲੰਘ ਜਾਂਦਾ ਤਾਂ ਹੀ ਲੋਕ ਇਕੱਠੇ ਹੁੰਦੇ ਨੇ। ਅੱਜ ਉਹ ਰੋਸ ਸਵਰੂਪ ਦੇ ਵਿੱਚ ਜੋ ਪਿਛਲੇ ਸਮਿਆਂ ਵਾਰਦਾਤਾਂ ਹੋਈਆਂ, ਸੁੱਤੇ ਪਿਆਂ ਦੇ ਘਰੇ ਜਾ ਕੇ ਕੁੱਟਮਾਰ ਕਰਕੇ ਡਾਕੇ ਮਾਰੇ ਗਏ, ਜਾਂਦੀਆਂ ਧੀਆਂ ਭੈਣਾਂ ਦੀਆਂ ਚੈਨੀਆਂ ਖੋਹੀਆਂ ਜਾਂਦੀਆਂ ਨੇ, ਮੋਬਾਈਲ ਖੋਹੇ ਜਾਂਦੇ ਨੇ। ਅੱਜ ਲੋਕ ਆਪਣੇ ਆਪ ਨੂੰ ਬੜਾ ਅਸੁਰੱਖਿਅਤ ਮਹਿਸੂਸ ਕਰਦੇ ਨੇ। ਅੱਜ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਭੈ, ਉਹ ਕਾਲਾ ਦੌਰ 1990 ਤੋਂ ਪਹਿਲਾਂ ਲੋਕਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ, ਉਹ ਸੀਨ ਅੱਜ ਲੋਕਾਂ ਦੇ ਵਿੱਚ ਦੁਬਾਰਾ ਉਹ ਹਰੇ ਹੋ ਗਏ। ਅਸੀਂ ਜਿੱਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਚੇਤਾਵਨੀ ਵੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਹੈ, ਇਹ ਕੱਢਿਆ ਜਾਵੇ, ਕਿਉਂਕਿ ਇਹ ਭਾਵੇਂ ਪੰਜਾਬ ਦੇ ਨਕਸ਼ੇ ਤੇ ਧੂਰੀ ਬਹੁਤ ਛੋਟੀ ਹੈ, ਲੇਕਿਨ ਇਹ ਜਿਹੜੀ ਧੂਰੀ ਹੈ ਅੱਜ ਪੂਰੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ। ਉਰੇ ਦਾ ਜੋ ਐਮਐਲਏ ਸਰਦਾਰ ਭਗਵੰਤ ਸਿੰਘ ਮਾਨ, ਜਿਹਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਪੰਜਾਬ ਦੀ ਸਭ ਤੋਂ ਵੱਡੀ ਸੀਟ ਤੇ ਸਭ ਤੋਂ ਵੱਡੀ ਗੱਦੀ ਦੇ ਰੂਪ ਦੇ ਵਿੱਚ ਪੰਜਾਬ ਦਾ ਸੀਐਮ ਉਹਨਾਂ ਨੂੰ ਬਣਾਇਆ, ਉਹ ਕ੍ਰਾਈਮ ਕਰਨ ਵਾਲਿਆਂ ਦਾ ਸਿੱਧਾ ਚੈਲੰਜ ਸਰਦਾਰ ਭਗਵੰਤ ਸਿੰਘ ਤੇ ਪੰਜਾਬ ਸਰਕਾਰ ਨੂੰ ਹੈ ਕਿ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਵਾਰਦਾਤ ਕਰ ਰਹੇ ਹਾਂ, ਤੁਹਾਡੇ ਇਲਾਕੇ 'ਚ ਲੁੱਟ ਖਸੁੱਟ ਕਰ ਰਹੇ ਹਾਂ, ਤੁਹਾਡੇ ਇਲਾਕੇ ਦੇ ਵਿੱਚ ਤੁਹਾਡੀ ਹਾਜ਼ਰੀ, ਤੁਹਾਡੀ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਅਸੀਂ ਜੋ ਧੀਆਂ ਭੈਣਾਂ ਦੇ ਪਰਸ ਛੀਨ ਰਹੇ ਹਾਂ, ਘਰਾਂ ਦੇ ਵਿੱਚ ਸੁੱਤੇ ਹੋਏ ਲੋਕਾਂ ਦੇ ਉੱਤੇ ਕੁੱਟਮਾਰ ਕਰਕੇ ਖੋਹ ਰਹੇ ਹਾਂ, ਸਾਡਾ ਜਿਹੜਾ ਕੁਝ ਕਰਨਾ ਹੈ ਉਹ ਕਰ ਲਓ। ਅਸੀਂ ਬੇਨਤੀ ਕਰਦੇ ਹਾਂ ਕਿ ਜਾਗੋ, ਕਿਤੇ ਇਹ ਨਾ ਹੋਣ ਕਿ ਲੋਕ ਰੋਸ ਸਵਰੂਪ ਦੇ ਵਿੱਚ, ਚਾਹੇ ਉਹਨਾਂ ਦੇ ਸਰਕਾਰ ਦੇ ਮੰਤਰੀ ਨੇ, ਚਾਹੇ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਹੈ, ਉਸ ਨੂੰ ਘਿਰਾਓ ਕਰਨ ਦੇ ਵਿੱਚੋਂ ਮਜਬੂਰ ਹੋ ਜਾਣ।
ਅਗਲਾ ਦੀ ਨਾ ਵਧਾਈ ਗਈ ਜਾਂ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਹੋਰ ਨਾ ਕੀਤੀ ਗਈ?
ਇਹ ਕੰਮ ਸਰਕਾਰ ਤੇ ਪ੍ਰਸ਼ਾਸਨ ਦਾ ਹੈ ਵੀ ਉਰੇ ਅਧਿਕਾਰੀ ਵਧਾਏ ਜਾਂਦੇ ਨੇ ਜਾਂ ਨਹੀਂ ਵਧਾਏ ਜਾਂਦੇ। ਜਿਹੜਾ ਉਰੇ ਦਾ ਮੌਜੂਦਾ, ਜਿਹੜਾ ਵੀ ਉਰੇ ਕੁਰਸੀ ਤੇ ਹੈ, ਉਹ ਪੂਰਾ ਜ਼ਿੰਮੇਵਾਰ ਹੈ। ਉਹਨਾਂ ਨੇ ਮੰਗ ਕਰਨੀ ਹੈ ਜੇ ਵਧਾਉਂਦੇ ਨੇ ਜਾਂ ਨਹੀਂ ਵਧਾਉਂਦੇ। ਸਾਡਾ ਇਹ ਮਕਸਦ ਨਹੀਂ ਹੈ। ਇਹ ਮਕਸਦ ਹੈ ਉਰੇ ਦੇ ਜੋ ਸਾਡੇ ਐਸਐਚਓ ਸਰਦਾਰ ਜਸਵੀਰ ਸਿੰਘ ਜੀ ਜੋ ਬਤੌਰ ਨੇ, ਅਸੀਂ 7 ਦਿਨ ਦਾ ਅਲਟੀਮੇਟ ਦਿੱਤਾ ਹੈ। ਜੇ 7 ਦਿਨਾਂ ਦੇ ਵਿੱਚ ਇਹ ਠੱਲ ਨਾ ਪਾਈ ਜਾਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਸਲਾਖਾਂ ਦੇ ਪਿੱਛੇ ਨਾ ਹੋਏ, ਤਾਂ ਬਹੁਤ ਵੱਡਾ ਇਹ ਜਿਹੜਾ ਸੰਘਰਸ਼ ਹੈ, ਇਸ ਤਰ੍ਹਾਂ ਦਾ ਸੰਘਰਸ਼ ਹੋਊ, ਸ਼ਾਇਦ ਤੁਸੀਂ ਪ੍ਰੈਸ ਮੀਡੀਆ ਵਾਲੇ ਵੀ ਦੇਖਣ ਲੱਗੋਗੇ ਕਿ ਸ਼ਾਇਦ ਇਸ ਸਮੇਂ ਦੇ ਵਿੱਚ ਇੰਨਾ ਲੰਬਾ ਸੰਘਰਸ਼ ਨਹੀਂ ਹੋ, ਕਿਉਂਕਿ ਅੱਜ ਹਰ ਇੱਕ ਛੋਟਾ ਦੁਕਾਨਦਾਰ, ਚਾਹੇ ਉਹ ਸਬਜ਼ੀ ਵੇਚਣ ਵਾਲਾ ਹੋਵੇ, ਚਾਹੇ ਕੋਈ ਵੱਡਾ ਦੁਕਾਨਦਾਰ ਹੋਵੇ, ਚਾਹੇ ਇੰਡਸਟਰੀ ਹੋਵੇ, ਹਰ ਇੱਕ ਦੇ ਮਨ ਦੇ ਵਿੱਚ ਬੜਾ ਰੋਸ਼ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰੈਸ ਮੀਡੀਆ ਦਾ ਕਿ ਜਿਹੜੀ ਤੁਸੀਂ ਸ਼ਹਿਰ ਦੀ ਆਵਾਜ਼ ਹੈ ਉਹ ਬੁਲੰਦ ਕਰ ਰਹੇ ਹੋ ਤਾਂ ਜੋ ਇਹ ਸੀਐਮ ਸਾਹਿਬ ਤੱਕ ਪਹੁੰਚੇ, ਕਿਉਂਕਿ ਜਿਹੜੀ ਸਾਡੀ ਆਵਾਜ਼ ਹੈ ਨਹੀਂ ਤਾਂ ਧੂਰੀ ਤੱਕ ਹੀ ਰਹਿ ਜੂਗੀ। ਮੈਂ ਇਹ ਮੈਸੇਜ ਲਾਨਾ ਸੀ, ਕੋਈ ਥਾਣੇ ਦਾ ਘਿਰਾਓ ਕਰਨ ਦਾ ਸਾਡਾ ਵਿਚਾਰ ਨਹੀਂ। ਸ਼ਹਿਰ ਦੇ ਅੰਦਰ ਜੋ ਲੋਕਾਂ ਦੇ ਵਿੱਚ ਆਕਰੋਸ਼ ਹੈ, ਗਿਆਨ ਜੀ ਆਜੋ, ਆਕਰੋਸ਼ ਹੈ, ਉਹਨੂੰ ਦੇਖਦੇ ਹੋਏ ਸਾਡੇ ਕੋਲ ਜੋ ਆਵਾਜ਼ ਆਉਂਦੀ ਹੈ ਕਿ ਲੋਕ ਅੱਜ ਕਿਸ ਤਰ੍ਹਾਂ ਉਬਲੇ ਪਏ ਨੇ, ਕਿਸ ਤਰ੍ਹਾਂ ਦੁਖੀ ਨੇ, ਧੂਰੀ ਨੂੰ ਛੱਡਣ ਲਈ ਮਜਬੂਰ ਹੋਏ ਪਏ ਨੇ, ਲੋਕਾਂ ਨੂੰ ਮੈਡੀਕਲ ਜਿਹੜੀ ਹੈਲਪ ਹੈ ਉਹ ਨਹੀਂ ਮਿਲ ਰਹੀ। ਉਹ ਕਿਉਂ ਨਹੀਂ ਮਿਲਦੀ? ਕਿ ਡਾਕਟਰਾਂ ਤੇ ਹਮਲੇ ਹੋਣ ਲੱਗ ਗਏ ਤੇ ਡਾਕਟਰ ਸਾਹਿਬਾਨ ਰਾਤ ਨੂੰ ਕਿਸੇ ਨੂੰ ਦਰਵਾਜ਼ਾ ਨਹੀਂ ਖੋਲ੍ਹਦੇ ਕਿ ਚੋਰ ਹੈ ਕਿ ਸਾਧ ਹੈ।
ਸਾਨੂੰ ਤਾਂ ਆਰਥਿਕ ਦੇ ਨਾਲ ਨਾਲ ਸਰੀਰਕ ਮਾਰ ਵੀ ਪੈਣ ਲੱਗੀ। ਸਾਡੇ ਇੱਕ ਪਿੱਛੇ ਜੇ ਪਰਸੋਂ ਡੈਥ ਵੀ ਹੋ ਗਈ। ਰਾਤ ਨੂੰ ਕਿਸੇ ਬੰਦੇ ਨੂੰ ਅਟੈਕ ਆਇਆ ਧੂਰੀ ਸ਼ਹਿਰ ਦੇ, ਉਹਨੂੰ ਕਿਸੇ ਡਾਕਟਰ ਸਾਹਿਬ ਨੇ ਜਲਦੀ ਜਲਦੀ ਦਰਵਾਜ਼ਾ ਨਹੀਂ ਖੋਲ੍ਹਿਆ, ਜਿਹਦੇ ਨਾਲ ਉਹਦੀ ਡੈਥ ਹੋ ਗਈ। ਇਹ ਬੜੀਆਂ ਮੰਦਭਾਗੀਆਂ ਘਟਨਾਵਾਂ ਨੇ। ਮੰਨ ਲਓ ਥਾਣੇ ਦੇ ਅੰਦਰ ਫੋਰਸ ਨਹੀਂ ਹੈ, ਇਹ ਵੀ ਮੈਸੇਜ ਅਸੀਂ ਅੱਜ ਦਿੰਨੇ ਆ ਪੰਜਾਬ ਸਰਕਾਰ ਨੂੰ, ਕਿਉਂਕਿ ਸੀਐਮ ਭਾਵੇਂ ਉਹ ਪੰਜਾਬ ਦੇ ਨੇ ਪਰ ਸਾਡਾ ਐਮਐਲਏ ਹੈ। ਪਹਿਲਾਂ ਉਹਨੂੰ ਆਪਣਾ ਘਰ ਦੇਖਣਾ ਚਾਹੀਦਾ ਹੈ, ਆਪਣਾ ਘਰ ਸਵਾਰਨਾ ਚਾਹੀਦਾ ਹੈ। ਰੰਗਲਾ ਪੰਜਾਬ ਬਾਅਦ ਚ ਬਣੂਗਾ। ਜੇ ਧੂਰੀ ਵਾਸੀ ਤੇ ਧੂਰੀ ਦੁਖੀ ਹੈ ਤਾਂ ਕੋਈ ਰੰਗਲਾ ਪੰਜਾਬ ਨਹੀਂ ਬਣ ਸਕਦਾ। ਮੈਂ ਅੱਜ ਮੀਡੀਆ ਰਾਹੀਂ ਇਹ ਮੈਸੇਜ ਦਿੰਨਾ, ਭਾਵੇਂ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਵੀ ਹਾਂ, ਪਰ ਮੈਂ ਸੀਐਮ ਸਾਹਿਬ ਨੂੰ ਇਹ ਅੱਜ ਇੱਥੋਂ ਤੁਹਾਡੇ ਰਾਹੀਂ ਮੈਸੇਜ ਦਿੰਨਾ ਕਿ ਧੂਰੀ ਦੇ ਅੰਦਰ ਆਓ, ਕੱਲੀਆਂ ਕੱਲੀਆਂ ਜਥੇਬੰਦੀਆਂ ਨੂੰ ਮਿਲੋ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੋ, ਆਪਣੇ ਚਾਪਲੂਸਾਂ ਦੇ ਘੇਰੇ ਦੇ ਵਿੱਚ ਨਾ ਰਹੋ। ਤੁਸੀਂ ਆਉਂਦੇ ਹੋ, ਪਹਿਲਾਂ ਤਾਂ ਪਬਲਿਕ ਨੂੰ ਨਹੀਂ ਮਿਲਦੇ, ਜੇ ਮਿਲਦੇ ਹੋ ਤਾਂ ਆਪਣੇ ਚਾਪਲੂਸਾਂ ਨੂੰ ਮਿਲ ਕੇ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਭੇਜ ਦਿੰਦੇ ਨੇ, ਤੁਹਾਡੀ ਫੱਟੀ ਪੋਚ ਰਹੇ ਨੇ। ਸ਼ਹਿਰ ਦੀਆਂ ਸੰਸਥਾਵਾਂ ਨੂੰ ਮਿਲੋ, ਵਪਾਰਿਕ ਅਦਾਰਿਆਂ ਨੂੰ ਮਿਲੋ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣੋ, ਸ਼ਹਿਰ ਦੀਆਂ ਦੁੱਖ ਤਕਲੀਫਾਂ ਨੂੰ ਦੇਖੋ, ਥਾਣੇ ਦੇ ਵਿੱਚ ਫੋਰਸ ਦਾ ਹਾਲ ਦੇਖੋ ਕੀ ਹੈ, ਅਫਸਰਾਂ ਦਾ ਹਾਲ ਕੀ ਹੈ। ਸੀਐਮ ਸਾਹਿਬ ਜਾਗੋ, ਧੂਰੀ ਵੱਲ ਧਿਆਨ ਦਿਓ। ਪੰਜਾਬ ਤਾਂ ਬਚੂਗਾ ਜੇ ਤੁਹਾਡਾ ਆਪਣਾ ਹਲਕਾ ਬਚੂਗਾ। ਸੋ ਮੈਂ ਅੱਜ ਇਹ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਮੈਸੇਜ ਦਿੰਦਾ, ਜੇ ਇਹਨਾਂ ਤੇ ਕੰਮਾਂ ਤੇ ਗੌਰ ਨਾ ਹੋਈ ਤਾਂ ਧੂਰੀ ਵਾਲੇ ਪ੍ਰੋਟੈਸਟ ਕਰਨ ਨੂੰ ਤਿਆਰ ਨੇ। ਲੋਕਾਂ ਦੀ ਇਹ ਵੀ ਆਵਾਜ਼ ਹੈ ਵੀ ਜੇ ਥਾਣੇ ਦੇ ਵਿੱਚ ਫੋਰਸ ਨਹੀਂ ਹੈਗੀ, ਜਾਂ ਥਾਣੇ ਵਾਲੇ ਅਸਮਰਥ ਨੇ, ਥਾਣੇ ਨੂੰ ਜਿੰਦਾ ਲਾ ਦਿਓ। ਸਾਨੂੰ ਲੋੜ ਨਹੀਂ ਸ਼ਹਿਰ ਦੇ ਵਿੱਚ ਥਾਣੇ ਦੀ। ਅਸੀਂ ਥਾਣਾ ਕਿਉਂ ਬਣਾਉਂਦੇ ਆ? ਕਿ ਲੋਕਾਂ ਦੀ ਸੇਫਟੀ ਲਈ, ਸੁਰੱਖਿਆ ਲਈ। ਪਰ ਜੇ ਸੇਫਟੀ ਜਾਂ ਸੁਰੱਖਿਆ ਨਹੀਂ ਹੋ ਸਕਦੀ, ਕਿਉਂ ਬੋਝ ਪਾਇਆ? ਜਿਹੜੇ 10-15 ਮੁਲਾਜ਼ਮ ਨੇ ਉਰੇ, ਇਹਨਾਂ ਨੂੰ ਵੀ ਕਿਤੇ ਹੋਰ ਭੇਜ ਦਿਓ ਤਾਂ ਕਿ ਕਿਸੇ ਦੀ ਸੁਰੱਖਿਆ ਹੋ ਸਕੇ। ਸੋ ਮੈਂ ਬੇਨਤੀ ਕਰਦਾ, ਅੱਜ ਅਸੀਂ ਆਏ ਆ ਭਾਈਚਾਰਕ ਤੌਰ ਤੇ, ਐਸਐਚਓ ਸਾਹਿਬ ਵਧੀਆ ਬੰਦੇ ਨੇ, ਉਹਨਾਂ ਨੂੰ ਆਪਣੀ ਗੱਲ ਦੱਸੀ ਹੈ, ਪਰ ਜੇ ਇਹਦੇ ਵਿੱਚ ਗੌਰ ਨਾ ਹੋਈ ਤਾਂ ਧੂਰੀ ਸ਼ਹਿਰ ਦੇ ਵਿੱਚ ਇੱਕ ਵੱਡਾ ਅੰਦੋਲਨ ਹੋਣ ਦੇ ਵਿੱਚ ਕੋਈ ਦੇਰੀ ਨਹੀਂ ਹੈਗੀ। ਵੱਡਾ ਅੰਦੋਲਨ ਹੋਊਗਾ, ਮਰਨ ਵਰਤ ਵੀ ਬੈਠੇ ਰੱਖੇ ਜਾਣਗੇ, ਭੁੱਖ ਹੜਤਾਲਾਂ ਵੀ ਹੋਣਗੀਆਂ, ਸ਼ਾਂਤੀਪੂਰਵਕ ਅਸੀਂ ਆਪਣੀ ਆਵਾਜ਼ ਰੱਖਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਜਥੇਬੰਦੀਆਂ ਆਈਆਂ ਸੀ ਕਿ ਉਹਨਾਂ ਨੇ ਆਪਣਾ ਰੋਸ ਜ਼ਾਹਰ ਕੀਤਾ ਤੇ ਜਿਸ ਵਿੱਚ ਉਹਨਾਂ ਨੇ ਕਾਫੀ ਗੱਲਾਂ ਕਹੀਆਂ ਕਿ ਫੋਰਸ ਵੀ ਘੱਟ ਹੈ, ਜੋ ਕਿ ਹੈ ਘੱਟ, ਤੇ ਇਸ ਸੰਬੰਧੀ ਅਸੀਂ ਸੀਨੀਅਰ ਅਫਸਰਾਂ ਦੇ ਪਹਿਲੇ ਧਿਆਨ 'ਚ ਲਿਆਂਦਾ ਜਾ ਚੁੱਕਾ ਹੈ। ਤੇ ਇਸ ਤੋਂ ਇਲਾਵਾ ਜੋ ਚੋਰੀਆਂ ਹੋ ਰਹੀਆਂ ਨੇ ਤੇ ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਹਾਨੂੰ ਜਲਦੀ ਰਿਜ਼ਲਟ ਦੇਵਾਂਗੇ।